ਸੈਲ ਦੇ ਇੰਚਾਰਜ ਹਰਜੀਤ ਕੌਰ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਕਿਸ ਤਰ੍ਹਾਂ ਆਨਲਾਈਨ ਠੱਗੀਆਂ ਤੋਂ ਬਚਿਆ ਜਾ ਸਕਦਾ ਹੈ ਲੋਕਾਂ ਨੂੰ ਜਾਗਰੂਕ ਹੋਣ ਦੀ ਲੋੜ ਹੈ ਕਾਫੀ ਚੀਜ਼ਾਂ ਤੁਸੀਂ ਆਪਣੇ ਆਪ ਹੀ ਕਰ ਸਕਦੇ ਹੋ ਸਾਡੇ ਵੱਲੋਂ ਲੋਕਾਂ ਨੂੰ ਵਕ ਵਕ ਸਮੇਂ ਤੇ ਜਾਣਕਾਰੀ ਦਿੱਤੀ ਜਾਂਦੀ ਹੈ ਇਨਸਪੈਕਟਰ ਹਰਜੀਤ ਕੋਰ ਵਰਕਿੰਗ ਐਸ ਸਾਈਬਰ ਚਾਰਟ ਸਬ ਗਰੁੱਪ ਪੁਲਿਸ ਸਟੇਸ਼ਨ ਮੈਂ ਆਪ ਸਭ ਨੂੰ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਅੱਜ ਕੱਲ੍ਹ ਤਕਨੀਕੀ ਯੁੱਗ ਦੇ ਵਿੱਚ ਬਹੁਤ ਸਾਰੇ ਸਾਈਬਰ ਫਰਾਡ ਸਾਡੇ ਸਾਹਮਣੇ ਆ ਰਹੇ ਹਨ ਤਾਂ ਮੈਂ ਸਾਰਿਆਂ ਨੂੰ ਬੇਨਤੀ ਹੈ ਕਿ ਅਨੋਥਰਾਇਜ਼ਡ ਲਿੰਕਸ ਅਨੋਥਰਾਇਜ਼ਡ ਪਰਸਨ ਜਿਨ੍ਹਾਂ ਨੂੰ ਤੁਸੀਂ ਨਹੀਂ ਜਾਣਦੇ ਤੁਹਾਡੀ ਜਿਨ੍ਹਾਂ ਨਾਲ ਕੋਈ ਵੀ ਤਰੀਕੇ ਦੀ ਜਾਣ ਪਛਾਣ ਨਹੀਂ ਹੈਗੀ ਤਾਂ ਤੁਸੀਂ ਉਹਨਾਂ ਨਾਲ ਆਪਣਾ ਕਿਸੇ ਵੀ ਲੈਵਲ ਦਾ ਕੋਈ ਵੀ ਡਾਟਾ ਕੰਪਰੋਮਾਈਜ਼ ਨਹੀਂ ਕਰਨਾ ਹੈ ਲਾਈਕ ਜਿੱਦਾਂ ਕਿਸੇ ਵੀ ਟਾਈਪ ਦਾ ਓਟੀਪੀ ਅਕਾਊਂਟ ਡਿਟੇਲ ਸੀਵੀਵੀ ਨੰਬਰ ਕ੍ਰੈਡਿਟ ਕਾਰਡ ਡਿਟੇਲਸ ਕਿਸੇ ਵੀ ਤਰ੍ਹਾਂ ਦੀ ਤੁਸੀਂ ਸ਼ੇਅਰ ਨਹੀਂ ਕਰਨੀ ਹੈ ਮੈਡਮ ਸਹੀ ਕਿ ਤੁਹਾਨੂੰ ਜਿਹੜਾ ਡਾਟਾ ਚੋਰੀ ਹੋ ਜਾਂਦਾ ਜਿਸ ਦਾ ਸਟਾਕ ਮਾਰਕੀਟ ਉਹ ਵੀ ਸ਼ੇਅਰ ਮਾਰਕੀਟ ਕੋ ਲੋਕਾਂ ਨੂੰ ਕਿਵੇਂ ਪ੍ਰੋਸਸ ਹੋਵੇ ਵੀ ਅਸੀਂ ਕਿਸ ਤਰੀਕੇ ਨਾਲ ਕਰਾਂਗੇ ਮੈਂ ਬੇਨਤੀ ਕਰਦੀ ਹਾਂ ਇਹਦੇ ਵਿੱਚ ਕਿ ਤੁਸੀਂ ਜਿਹੜਾ ਵੀ ਕੋਈ ਵੀ ਤਰ੍ਹਾਂ ਦੀ ਇਨਵੈਸਟਮੈਂਟ ਕਰਨੀ ਚਾਹੁੰਦੇ ਹੋ ਜਾਂ ਕੁਝ ਪਰਚੇਸ ਕਰਨਾ ਚਾਹੁੰਦੇ ਹੋ ਤਾਂ ਹਮੇਸ਼ਾ ਪਲੇ ਸਟੋਰ ਤੋਂ ਲੀਗਲ ਜਿਹੜੀਆਂ ਵੈਲਿਡ ਐਪਲੀਕੇਸ਼ਨਸ ਨੇ ਉਹਨਾਂ ਦੇ ਥਰੂ ਤੁਸੀਂ ਜਾ ਸਕਦੇ ਹੋ ਜਾਂ ਪ੍ਰੋਪਰ ਜਿਹੜੀਆਂ ਵੈਬਸਾਈਟ ਨੇ ਤੁਸੀਂ ਉਹਨਾਂ ਤੋਂ ਹੀ ਫੋਲੋ ਕਰ ਸਕਦੇ ਹੋ Google ਸਰਚ ਦੇ ਵਿੱਚ ਮੈਕਸਿਮਮ 99% ਜ਼ਿਆਦਾ ਜਿਹੜੇ ਫੇਕ ਲਿੰਕ ਮਿਲ ਰਹੇ ਨੇ ਉਹ ਅਨਔਥਰਾਇਜ਼ਡ ਲਿੰਕ ਨੇ ਜਿਨ੍ਹਾਂ ਦੇ ਵਿੱਚ ਬੈਕਐਂਡ ਤੇ ਕੋਈ ਨਾ ਕੋਈ ਫਰੌਡਰ ਸਟੋਰ ਕਿਸੇ ਨਾ ਕਿਸੇ ਤਰੀਕੇ ਦੀ ਠੱਗੀ ਦਾ ਲੋਕਾਂ ਨੂੰ ਸ਼ਿਕਾਰ ਬਣਾ ਰਹੇ ਹਨ ਤੁਹਾਡੀ ਕਿਸ ਤਰ੍ਹਾਂ ਦੀ ਮਦਦ ਕੀਤੀ ਜਾ ਸਕਦੀ ਹੈ ਜੇ ਕੋਈ ਫੀਟ ਆਊਟ ਫੂਡ ਹੁੰਦਾ ਹੈ ਜਾਂ ਉਹਨਾਂ ਨੂੰ ਡਾਊਟ ਲੱਗਦਾ ਹੈ ਕਿ ਉਹਨਾਂ ਨੇ ਦੇਖਣਾ ਚਾਹੁੰਦੇ ਨੇ ਇਸ ਤਰ੍ਹਾਂ ਦੀ ਹੈ ਜੀ ਜੇ ਕੋਈ ਵਿਅਕਤੀ ਸਾਈਬਰ ਅਪਰਾਧ ਦਾ ਸ਼ਿਕਾਰ ਹੁੰਦਾ ਹੈ ਫਾਈਨੈਂਸ਼ੀਅਲ ਫਰਾਡਸ ਦਾ ਸ਼ਿਕਾਰ ਹੁੰਦਾ ਹੈ ਤਾਂ ਸਭ ਤੋਂ ਪਹਿਲਾਂ ਉਹ 1930 1930 ਨੰਬਰ ਤੇ ਕਾਲ ਕਰਕੇ ਆਪਣੀ ਕੰਪਲੇਂਟ ਦਰਜ ਕਰਵਾ ਸਕਦਾ ਹੈ 1930 MHA ਵੱਲੋਂ ਪ੍ਰੋਵਾਈਡ ਕੀਤੀ ਗਈ ਹੈਲਪਲਾਈਨ ਨੰਬਰ ਹੈ ਜਿਹੜੀ ਕਿ 올 ਇੰਡੀਆ ਬੈਂਕਸ ਨਾਲ ਆਨਲਾਈਨ ਆਟੋਮੈਟਿਕਲੀ ਅਟੈਚ ਹੈ ਇਹਦੇ ਵਿੱਚ ਕੀ ਹੁੰਦਾ ਅਗਰ ਤੁਹਾਡਾ ਪੈਸਾ ਅਦਰ ਸਟੇਟ ਚ ਜਾਂਦਾ ਹੈ ਤਾਂ ਇਮੀਡੀਏਟ ਉਹਦੇ ਹੋਲਡ ਹੋਣ ਦੇ ਬਹੁਤ ਜ਼ਿਆਦਾ ਚਾਂਸਸ ਹੁੰਦੇ ਹਨ ਤਾਂ ਤੁਹਾਡਾ ਪੈਸਾ ਹੋਲਡ ਕੀਤਾ ਜਾਂਦਾ ਹੈ ਆਫਟਰ 올 ਥਰੂ ਲੀਗਲ ਪ੍ਰੋਸੈਸ ਤੁਹਾਡਾ ਪੈਸਾ ਅਨਫ੍ਰੀਜ਼ ਕਰਵਾਇਆ ਜਾਂਦਾ ਹੈ ਜੋ ਕਿ ਅਦਰ ਸਟੇਟ ਦੇ ਬੈਂਕਸ ਦੇ ਵਿੱਚ ਹੋਲਡ ਅਸੀਂ ਕਰਵਾ ਦਿੱਤੇ ਹਨ 1930 ਦੇ ਜ਼ਰੀਏ ਤਾਂ ਆਪ ਸਭ ਨੂੰ ਬੇਨਤੀ ਹੈ ਫਸਟ ਆਫ 올 ਇਹਨਾਂ ਚੀਜ਼ਾਂ ਤੋਂ ਦੂਰ ਰਿਹਾ ਜਾਵੇ ਅਗਰ ਕੋਈ ਬ ਤੇ ਆਪਣੀ ਕੰਪਲੇਂਟ ਦਰਜ ਕਰਵਾ ਸਕਦਾ ਜਿਹਦੀ ਕੰਪਲੇਂਟ ਸਾਡੇ ਕੋਲੇ ਸਾਡੇ NCRP ਪੋਰਟਲ ਪਰ ਆਨਲਾਈਨ ਆਪ